ਇਹ ਚੰਗੀ ਲੱਗੇ।
Faridkot ਜ਼ਿਲ੍ਹੇ ਦੇ ਪਿੰਡ ਫਿੱਡੇ ਕਲਾਂ ਕੋਲ ਨਹਿਰ ਵਿੱਚ ਡਿੱਗੀ ਕਾਰ ਨੂੰ ਆਖਰ N D R F ਦੀਆਂ ਟੀਮਾਂ ਨੇ ਪੰਦਰਾਂ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਬਾਹਰ ਕੱਢ ਲਿਆ ਤੇ ਕਾਰ ਦੇ ਵਿੱਚੋਂ ਹੀ ਦੋਨੇ ਪਤੀ ਪਤਨੀ ਦੀਆਂ ਲਾਸ਼ਾਂ ਵੀ ਮਿਲ ਗਈਆਂ। ਗੱਡੀ ਵਿੱਚੋਂ ਮਿਲੇ ਦੋਨਾਂ ਮ੍ਰਿਤਕਾਂ ਦੀ ਪਹਿਚਾਣ ਬਲਜੀਤ ਸਿੰਘ, ਭਾਰਤੀ ਫੌਜ ਦੇ ਜਵਾਨ, ਜਿਹੜਾ ਪਿੰਡ ਸਾਧਾਂ ਵਾਲਾ ਦਾ ਰਹਿਣ ਵਾਲਾ ਸੀ, ਤੇ ਉਸ ਦੀ ਪਤਨੀ ਮਨਜੀਤ ਕੌਰ ਵਜੋਂ ਹੋਈ ਹੈ। ਜ਼ਿਕਰਯੋਗ ਹੈ ਕਿ ਬਲਜੀਤ ਸਿੰਘ ਫੌਜ ਵਿੱਚੋਂ ਛੁੱਟੀ ਆਇਆ ਹੋਇਆ ਸੀ ਤੇ ਸੋਮਵਾਰ ਨੂੰ ਉਸਨੇ ਵਾਪਸ ਜਾਣਾ ਸੀ ਤੇ ਇਸ ਤੋਂ ਪਹਿਲਾਂ ਉਹ ਆਪਣੀ ਰਿਸ਼ਤੇਦਾਰੀ ਦੇ ਵਿੱਚ ਫਿੱਡੇ ਕਲਾਂ ਮਿਲਣ ਗਿਆ ਹੋਇਆ ਸੀ ਤੇ ਸ਼ਾਮ ਨੂੰ ਕੱਲ੍ਹ ਸ਼ਨੀਵਾਰ ਨੂੰ ਜਦੋਂ ਉਹ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਵਾਪਸ ਆ ਰਿਹਾ ਸੀ ਤਾਂ ਸਰਹੰਦ ਨਹਿਰ ਤੇ ਫਿੱਡੇ ਕਲਾਂ ਪਿੰਡ ਦੇ ਬਾਹਰ-ਬਾਰ ਸੜਕ ਖਰਾਬ ਹੋਣ ਕਾਰਨ ਉਸ ਦੀ ਗੱਡੀ ਦਾ ਸੰਤੁਲਨ ਵਿਗੜ ਗਿਆ ਤੇ ਕਾਰ ਨਹਿਰ ਵਿੱਚ ਡਿੱਗ ਪਈ। ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਕਾਰ ਨੂੰ ਕਈ ਮੀਟਰ ਤੱਕ ਪਾਣੀ ਦੇ ਉੱਪਰ ਤਰਦਿਆਂ ਵੀ ਦੇਖਿਆ ਤੇ ਫੌਜੀ ਤੇ ਉਸ ਦੀ ਪਤਨੀ ਨੂੰ ਬਾਹਰ ਨਿਕਲਣ ਦੀਆਂ ਕੋਸ਼ਿਸ਼ਾਂ ਕਰਦਿਆਂ ਵੀ ਦੇਖਿਆ, ਪਰ ਇੱਕਦਮ ਬਾਅਦ ਦੇ ਵਿੱਚ ਕਾਰ ਡੁੱਬ ਗਈ। ਪਿੰਡ ਦੇ ਸਰਪੰਚ ਅੰਮ੍ਰਿਤਪਾਲ ਸਿੰਘ ਤੇ ਪਤਵੰਤਿਆਂ ਨੇ ਮੰਗ ਕੀਤੀ ਹੈ ਕਿ ਪੰਜ ਮਹੀਨੇ ਹੋ ਗਏ ਇਸ ਨਹਿਰ ਨੂੰ ਪੱਕੇ ਹੋਇਆਂ ਤੇ ਹਾਲੇ ਤੱਕ ਇਸ ਦੇ ਬਨੇਰੇ ਨੂੰ ਪੱਕਾ ਨਹੀਂ ਕੀਤਾ ਗਿਆ, ਜਿਸ ਕਰਕੇ ਇੱਥੇ ਹੁਣ ਤੱਕ ਚਾਰ ਤੋਂ ਪੰਜ ਹਾਦਸੇ ਵਾਪਰ ਚੁੱਕੇ ਹਨ ਤੇ ਇਸ ਨੂੰ ਤੁਰੰਤ ਪੱਕਾ ਕੀਤਾ ਜਾਵੇ ਤਾਂ ਕਿ ਅੱਗੇ ਤੋਂ ਕੋਈ ਹਾਦਸਾ ਨਾ ਵਾਪਰ ਸਕੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਨਾ ਮੈਂ ਨਾ ਜੀ ਉਹ ਨਲਕੇ ਤੇ ਖੜਾ ਸੀ, ਉੱਥੇ ਜੀ ਪਾਣੀ ਭਰਨ ਆਇਆ ਸੀਗਾ। ਉਥੋਂ ਨਲਕੇ ਖੜਾ ਤੇ ਬਈਆ ਇੱਥੇ ਰੌਲਾ ਪਾਈ ਜਾਂਦਾ ਬਹੁਤ ਜ਼ਿਆਦਾ, ਚੀਕ ਚਿੰਘਾੜਾ ਵੀ ਬੜਾ ਉਹਨੇ ਰੌਲਾ ਪਾਇਆ ਵੀ ਐਂ ਕਰਕੇ। ਮੈਂ ਬਈਏ ਨਹੀਂ ਵੇਖਿਆ, ਮੈਂ ਕਿਹਾ ਬਈਏ ਨੂੰ ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਮੁੜ ਕੇ ਤੇ ਮੈਂ ਨਿਗਾਹ ਮਾਰੀ ਤੇ ਮੈਂ ਕਿਹਾ ਇਹ ਤਾਂ ਕਾਰ ਤੁਰੀ ਜਾਂਦੀ ਹੈ। ਕਾਰ ਉੱਥੋਂ ਹੀ ਤੁਰੀ ਜਾਂਦੀ ਹੈ ਨਾ, ਕਾਰ ਮਾੜਾ ਜਿਹਾ ਅਗਲਾ ਪਾਸਾ ਦਬਿਆ, ਗੱਡੀ ਉੱਥੋਂ ਉਹ ਦਰਖਤ ਤੋਂ ਡਿੱਗੀ ਹੈ, ਗਾਂਹ ਤੁਰੀ ਆਈ ਹੈ। ਬੁੜੀ ਨੇ ਬੜੀ ਕਲਪਨਾ ਕੀਤੀ ਜੀ, ਬੜਾ ਰੌਲਾ ਪਾਇਆ, ਉਹਦੇ ਬੰਦੇ ਦਾ ਝੱਗਾ ਖਿੱਚ ਵਿਚਾਰੀ, ਕਦੇ ਕੁਛ ਕਰ ਕਦੇ ਕੁਛ ਕਰ। ਜਦੋਂ ਉੱਥੇ ਬਰਾਬਰ ਆ ਗਏ ਨਾ, ਬੁੜੀ ਨੇ ਜਦੋਂ ਬਾਰੀ ਖੋਲਤੀ, ਉਦੋਂ ਗੱਡੀ ਬਸ ਗੇੜੇ ਪੈ ਕੇ ਤੇ ਨਾਲ ਦੀ ਨਾਲ ਹੀ ਥੱਲੇ ਗਈ ਜੀ। ਬਸ ਅਸੀਂ ਤਾਂ ਮੁੜ ਕੇ ਫਿਰ ਰੌਲਾ ਮੁੜ ਕੇ ਹੌਲੀ ਹੌਲੀ ਮੁੜ ਕੇ ਸਾਰਾ ਪਿੰਡ ਆ ਗਿਆ ਜੀ ਇੱਥੇ। ਫਿਰ ਇੱਥੇ ਬਹੁਤ ਇੱਥੇ ਪਰਵਰਿਸ਼ ਕੀਤੀ, ਕੋਈ ਨਹੀਂ ਸੀਗਾ ਵੀ ਇਹ ਕਰਕੇ ਤੇ ਕੋਈ ਸਾਡੇ ਹੱਥ ਪੱਲੇ ਨਹੀਂ ਲੱਗਿਆ ਗਾ।
ਮੈਂ ਕਹਿੰਦਾ ਪਹਿਲਾਂ ਤਾਂ ਜੀ ਸਾਡੇ ਡੌਲਾ ਜੀ- ਜਿਹੜਾ ਵੀ ਠੇਕੇਦਾਰ ਨੇ ਬਣਾਇਆ ਨੇਗਾ, ਇਹ ਚਾਰ ਫੁੱਟ ਡੌਲਾ ਸੀਗਾ, ਡੌਲਾ ਜਮਾਂ ਨਹੀਂ ਛੱਡਿਆ ਉਹਨਾਂ ਨੇ। ਇੱਥੇ ਤੀਜਾ ਚੌਥਾ ਹਾਦਸਾ ਹੋ ਗਿਆ, ਕਈ ਮੌਤਾਂ ਹੋ ਗਈਆਂ ਇੱਥੇ। ਹੁਣ ਜਿਹੜੇ ਫੌਜੀ ਸਾਹਿਬ ਮਿਲਣ ਆਇਆ ਸੀਗਾ, ਸਾਡੇ ਪਿੰਡ ਰਿਸ਼ਤੇਦਾਰੀ ਸੀਗੀ ਇਹਨਾਂ ਦੀ, ਤੇ ਮਿਲ ਕੇ ਵਾਪਸ ਜਾ ਰਹੇ ਸੀਗੇ। ਡੌਲਾ ਨਾ ਹੋਣ ਦੇ ਕਾਰਨ ਇਹ ਜੰਪ ਗੱ- ਗੱਡੀ ਲੈ ਗਈ, ਕਿਉਂਕਿ ਜੋ ਸੜਕ ਬਹੁਤ ਜ਼ਿਆਦਾ ਖਰਾਬ ਹੈ।
ਜੰਪ ਲੈ ਗਈ ਗੱਡੀ।
ਜੋ ਇਹ ਨਹਿਰ ਬਣੀ ਆ ਹੁਣ ਦੁਬਾਰਾ, ਉਹ ਸਾਰੀ ਸੜਕ ਪੱਟੀ ਗਈ ਹੈ, ਇਸ ਦੇ ਕਾਰਨ ਹੀ ਹਾਦਸੇ ਬਾਹਲੇ ਹੁੰਦੇ ਆ।
ਅੱਛਾ, ਇਹ ਹੁਣ ਵੀ ਫੌਜ ਦੇ ਵਿੱਚ ਨੌਕਰੀ ਕਰ ਰਹੇ ਸੀ ਜੀ?
ਹਾਂ ਜੀ, ਫੌਜ ਨੌਕਰੀ ਕੱਲ੍ਹ ਉਹਨੇ ਜਾਣਾ ਸੀ ਜੀ ਡਿਊਟੀ ਤੇ।
ਅੱਛਾ, ਵਾ- ਵਾਪਸ ਜਾਣਾ ਸੀ ਡਿਊਟੀ, ਇੱਥੇ ਮਿਲਣ ਆਏ ਸੀ।
ਹਾਂਜੀ ਹਾਂ, ਮੈਂ ਕੱਲ੍ਹ ਮਿਲਣ ਆਏ ਸੀਗੇ ਤੇ ਕੱਲ੍ਹ ਨੂੰ ਉਹਨੇ ਪਰਸੋਂ ਜਾਣਾ ਸੀਗਾ ਡਿਊਟੀ ਤੇ।
ਨਹਿਰ ਬਣਾਈ ਸੀ, ਇਹਦਾ ਡੌਲਾ ਸੀਗਾ ਜੀ ਬਹੁਤ ਤਕੜਾ। ਜਦੋਂ ਦੀ ਇਹ ਸੜਕ ਬਣਾਈ ਹੈ ਕਰਕੇ ਇਹ ਡੌਲਾ ਜਿਹੜਾ ਜੀ ਇਹਨਾਂ ਨੇ ਬੱਧਾ ਨਹੀਂਗਾ। ਇੱਥੇ ਇੱਕ ਹੀ ਹਾਦਸਾ ਨਹੀਂ ਹੋਇਆ ਜੀ, ਇੱਥੇ ਤੇਰਵਾਂ ਚੌਦਵਾਂ ਹਾਦਸਾ ਹੋ ਗਿਆ ਜੀ। ਇਹ ਸੜਕ ਹੈ ਉਹ ਵੀ ਖਰਾਬ ਆ, ਇੱਕ ਇਹਦਾ ਡੌਲਾ ਡੌਲਾ ਬਰਾਬਰ ਆ ਜੀ, ਨਹੀਂ ਡੌਲਾ ਬੱਧਾ ਹੋਵੇ।
ਸੜਕ ਹੁਣ ਵੀ ਵੇਖੋ, ਸੜਕ ਦਾ ਹੁਣ ਵੀ ਬੁਰ-
ਹਾਂ ਹਾਂ, ਹੁਣ ਵੀ ਵੇਖ ਲਓ ਜਾ ਕੇ ਮੌਕੇ ਤੇ। ਹਾਂ ਤੇ ਕਰਕੇ ਉਹਦੇ ਕਰਕੇ ਸਾਰਾ ਇਹ ਨੁਕਸਾਨ ਹੁੰਦਾ ਜੀ। ਇਹਦਾ ਕੋਈ ਪ੍ਰਬੰਧ ਕੀਤਾ ਜਾਵੇ, ਝਾਕਣਾ ਚਾਹੀਦਾ, ਗੌਰ ਕਰਨੀ ਚਾਹੀਦੀ, ਸੜਕ ਬਣ ਜੇ, ਇੱਕ ਇਹ ਡੌਲਾ ਉੱਚਾ ਹੋ ਜੇ ਜੀ ਪੰਜ ਫੁੱਟ। ਹਾਂ ਹਾਂ, ਹੋਰ ਹਾਦਸਾ ਨਾ ਵਰਤੇ ਜੀ ਇਹ ਕਰਕੇ ਇਹ ਚੀਜ਼ਾਂ।
Faridkot.